ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. Bengaluru ਦਾ ਇੱਕ ਇੰਜੀਨੀਅਰਿੰਗ ਕਾਲਜ ਇਸ ਵਕਤ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਇਸ ਇੰਜੀਨੀਅਰਿੰਗ ਕਾਲਜ ਦੇ ਲੇਡੀਜ਼ ਬਾਥਰੂਮ ਦੇ ਵਿੱਚੋਂ ਕੈਮਰਾ ਮਿਲਿਆ ਹੈ, ਜੋ ਕਿ ਇਸੀ ਕਾਲਜ ਦੇ ਵਿੱਚ ਪੜਨ ਵਾਲੇ ਬੀਟੈਕ ਦੇ ਸਮੈਸਟਰ 7 ਦੇ ਇੱਕ ਸਟੂਡੈਂਟ ਵੱਲੋਂ ਲਗਾਇਆ ਗਿਆ ਸੀ। ਹਿਡਨ ਕੈਮਰਾ ਦੱਸਿਆ ਜਾ ਰਿਹਾ ਹੈ ਕਿ ਕੋਲ ਦਾ ਜੋ ਬਾਥਰੂਮ ਸੀ, ਉਸ ਦੇ ਵਿੱਚ ਉਹ ਮੁੰਡਾ ਲੁਕਿਆ ਹੋਇਆ ਸੀ। ਵਿਸ਼ਾਲ ਗੌੜਾ, ਕੁਸ਼ਾਲ ਗੌੜਾ, ਮਾਫੀ ਚਾਹੁੰਦੀ ਹਾਂ, ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਵੈਂਟੀਲੇਟਰ ਵਾਲੀ ਥਾਂ ਤੇ ਉਸਨੇ ਫੋਨ ਰੱਖਿਆ ਹੋਇਆ ਸੀ ਫਲਾਈਟ ਮੋਡ ਤੇ ਕਰਕੇ, ਤਾਂ ਕਿ ਕੋਈ ਕਾਲ ਆਵੇ, ਮੈਸੇਜ ਆਵੇ ਤਾਂ ਪਤਾ ਨਾ ਲੱਗੇ, ਔਰ ਲੁਕਿਆ ਹੋਇਆ ਸੀ। ਇੱਕ ਸਟੂਡੈਂਟ ਜਾਂਦੀ ਹੈ ਜਦੋਂ ਵਾਸ਼ਰੂਮ, ਉਸ ਦੀ ਨਜ਼ਰ ਅਚਾਨਕ ਉਸ ਮੋਬਾਈਲ ਫੋਨ ਤੇ ਪੈਂਦੀ ਹੈ, ਕੈਮਰੇ ਤੇ ਪੈਂਦੀ ਹੈ ਤੇ ਉਸ ਤੋਂ ਬਾਅਦ ਉਹ ਸ਼ੋਰ ਮਚਾਉਂਦੀ ਹੈ ਤੇ ਬਗਲ ਵਾਲਾ ਜੋ ਬਾਥਰੂਮ ਹੁੰਦਾ ਹੈ, ਉਸ ਨੂੰ ਲੌਕ ਕਰ ਦਿੰਦੀ ਹੈ, ਜਿਸ ਦੇ ਵਿੱਚ ਉਹ ਮੁੰਡਾ ਖੁਦ ਲੁਕਿਆ ਹੋਇਆ ਸੀ। ਵੈਂਟੀਲੇਟਰ ਬਾਥਰੂਮ ਦੇ ਵਿੱਚ ਉਹ ਥਾਂ ਹੁੰਦੀ ਹੈ, ਦੱਸਦੇ, ਜਿੱਥੇ ਐਗਜ਼ੌਸਟ ਵੀ ਲੱਗਿਆ ਹੁੰਦਾ ਹੈ ਤੇ ਹਵਾ ਆਉਣ ਜਾਣ ਨੂੰ ਰਾਹ ਹੁੰਦਾ ਹੈ। ਸੋ ਉੱਥੇ ਹੀ ਉਹ ਜੋ ਕੈਮਰਾ ਮੁੰਡੇ ਵੱਲੋਂ ਰੱਖਿਆ ਗਿਆ ਸੀ ਤੇ ਉਹ ਆਪ ਵੀ ਕੋਲ ਦੇ ਬਾਥਰੂਮ ਦੇ ਵਿੱਚ ਹੀ ਲੁਕਿਆ ਹੋਇਆ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਕਾਲਜ ਪ੍ਰਬੰਧਨ ਤੇ ਵੀ ਸਵਾਲ ਖੜੇ ਹੋ ਰਹੇ ਨੇ। ਪੁਲਿਸ ਨੇ ਕਿਹਾ ਕਿ ਮਾਮਲਾ ਕਾਲਜ ਪ੍ਰਬੰਧਨ ਦੇ ਖਿਲਾਫ ਵੀ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਜੋ ਲੇਡੀਜ਼ ਬਾਥਰੂਮ ਵਾਲਾ ਕੋਰੀਡੋਰ ਹੈ, ਉੱਥੇ ਜੋ ਸੀਸੀਟੀਵੀ ਲੱਗੇ ਹੋਏ ਨੇ ਉਹ ਕੰਮ ਨਹੀਂ ਕਰ ਰਹੇ, ਨਾ ਹੀ ਕੋਈ ਮਹਿਲਾ ਸਟਾਫ ਯਾਨੀ ਕਿ ਔਰਤ ਸਟਾਫ ਉੱਥੇ ਤਾਇਨਾਤ ਹੈ। ਔਰ ਕਿਉਂਕਿ ਇਸੀ ਦਾ ਫਾਇਦਾ ਚੁੱਕ ਕੇ ਸ਼ਾਇਦ ਉਹ ਜੋ ਮੁੰਡਾ ਹੈ, ਉਹ ਜੋ ਸਟੂਡੈਂਟ ਹੈ ਬੀਟੈਕ ਦਾ ਕੁਸ਼ਾਲ ਗੌੜਾ, ਉਹ ਲੇਡੀਜ਼ ਬਾਥਰੂਮ ਦੇ ਵਿੱਚ ਵੜਿਆ, ਉਸਨੇ ਹਿਡਨ ਕੈਮਰਾ ਲਗਾਇਆ, ਉਸਦੇ ਮੋਬਾਈਲ ਫੋਨ ਚੋਂ ਇੱਕ 15 ਮਿੰਟ ਦੀ ਦੱਸੀ ਜਾ ਰਹੀ ਹੈ ਇਤਰਾਜ਼ਯੋਗ ਰਿਕਾਰਡਿੰਗ ਵੀ ਮਿਲੀ ਹੈ। ਇਸ ਨੂੰ ਲੈ ਕੇ ਪੂਰੇ ਕਾਲਜ ਦੇ ਵਿੱਚ ਹੁਣ ਹਾਹਾਕਾਰ ਮਚਿਆ ਹੋਇਆ ਹੈ। ਸਵਾਲਾਂ ਦੇ ਕਟਹਿਰੇ ਦੇ ਵਿੱਚ ਕਾਲਜ ਆ ਗਿਆ। ਸੋ ਦੱਸ ਦਈਏ, ਬੈਂਗਲੁਰੂ ਦਾ ਇੰਜੀਨੀਅਰਿੰਗ ਕਾਲਜ, ਜਿਸ ਦੇ ਲੇਡੀਜ਼ ਟਾਇਲਟ ਦੇ ਵਿੱਚੋਂ ਕੈਮਰਾ ਮਿਲਿਆ ਹੈ, ਹਿਡਨ ਕੈਮਰਾ, ਬੀਟੈਕ ਸਟੂਡੈਂਟ ਕੁਸ਼ਾਲ ਗੌੜਾ ਨੇ ਇਹ ਹਿਡਨ ਕੈਮਰਾ ਲਗਾਇਆ ਸੀ। ਉਮਰ ਉਸਦੀ 21 ਸਾਲ ਦੱਸੀ ਜਾ ਰਹੀ ਹੈ। ਬੀਟੈਕ 7th semester ਦਾ ਉਹ ਸਟੂਡੈਂਟ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਉਸਦੇ ਫੋਨ ਚੋਂ 15 ਮਿੰਟ ਦਾ ਵੀਡੀਓ ਵੀ ਮਿਲਿਆ ਹੈ। ਦੱਸ ਦਈਏ ਕਿ ਪੁਲਿਸ ਦੇ ਮੁਤਾਬਕ ਇੱਕ ਕੁੜੀ ਨੇ ਫੋਨ ਦੇਖਿਆ, ਜਲਦੀ ਉਹ ਬਾਹਰ ਨਿਕਲੀ ਤੇ ਕੋਲ ਹੀ ਜੋ ਟਾਇਲਟ ਸੀ, ਜਿਸ ਦੇ ਵਿੱਚ ਉਹ ਸਟੂਡੈਂਟ ਛੁਪਿਆ ਹੋਇਆ ਸੀ, ਲੁਕਿਆ ਹੋਇਆ ਸੀ, ਉਸ ਨੂੰ ਲੌਕ ਕਰ ਦਿੱਤਾ, ਜਿਸ ਤੋਂ ਬਾਅਦ ਸ਼ੋਰ ਮਚਾਇਆ ਜੋ ਸਟਾਫ ਸੀ ਕਾਲਜ ਦਾ ਤੇ ਬਾਕੀ ਜੋ ਲੋਕ ਸੀਗੇ ਉਹ ਆਏ। ਇਸ ਤੋਂ ਇਲਾਵਾ ਜੋ ਮੁਲਜ਼ਮ ਮੁੰਡਾ ਹੈ, ਉਸ ਨੂੰ ਖਿੱਚ ਕੇ ਪ੍ਰਿੰਸੀਪਲ ਦੇ ਚੈਂਬਰ ਦੇ ਵਿੱਚ ਬੰਦ ਕਰ ਦਿੱਤਾ ਗਿਆ। ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। 21 ਸਾਲ ਦਾ ਮੁੰਡਾ ਹੈ, ਚਿੱਕ ਗੋਲਾਰਾ ਹੱਟੀ ਮਗਦੀ ਰੋਡ ਦਾ ਰਹਿਣ ਵਾਲਾ ਹੈ। ਕੰਪਿਊਟਰ ਸਾਇੰਸ ਦੇ 7 ਸਮੈਸਟਰ ਦਾ ਸਟੂਡੈਂਟ ਹੈ। ਉਸਦੇ ਫੋਨ ਚੋਂ 15 ਮਿੰਟ ਦੀ ਰਿਕਾਰਡਿੰਗ ਵੀ ਮਿਲੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਕਾਲਜ ਮੈਨੇਜਮੈਂਟ ਵੀ ਇਸ ਦੇ ਲਈ ਜ਼ਿੰਮੇਵਾਰ ਹੈ, ਕਿਉਂਕਿ ਸੀਸੀਟੀਵੀ ਲੇਡੀਜ਼ ਬਾਥਰੂਮ ਦਾ ਜੋ ਕੋਰੀਡੋਰ ਹੈ, ਉੱਥੇ ਸੀਸੀਟੀਵੀ ਕੰਮ ਨਹੀਂ ਕਰ ਰਹੇ, ਸਿਰਫ ਲੱਗੇ ਹੋਏ ਨੇ, ਕੰਮ ਨਹੀਂ ਕਰ ਰਹੇ। ਦੱਸ ਦਈਏ ਕਿ ਕੁੜੀ ਕਰੀਬ 10:45 ਤੇ ਯਾਨੀ ਕਿ 10:45 ਵਜੇ ਵਾਸ਼ਰੂਮ ਗਈ, ਉਦੋਂ ਉਸਨੇ ਉਹ ਕੈਮਰਾ ਦੇਖਿਆ। ਇਸ ਦਾ ਮਤਲਬ ਕਿ ਉਸ ਤੋਂ ਪਹਿਲਾਂ ਹੀ ਉਹ ਮੁੰਡਾ ਜੋ ਹੈ ਉਸ ਵਾਸ਼ਰੂਮ ਦੇ ਵਿੱਚ ਲੁਕਿਆ ਹੋਇਆ ਸੀ ਤੇ ਉਸਨੇ ਆਪਣਾ ਫੋਨ ਵੀ ਉੱਥੇ ਲੁਕੋਇਆ ਹੋਇਆ ਸੀ। ਦੱਸ ਦਈਏ, ਪੁਲਿਸ ਨੇ ਦੱਸਿਆ ਹੈ ਕਿ ਹੁਣ ਸਟੂਡੈਂਟ ਦੇ ਖਿਲਾਫ ਧਾਰਾ 77, 351 ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਉਸ ਦੇ ਫੋਨ ਦੇ ਪੂਰੇ ਡੇਟਾ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਅਜਿਹਾ ਪਤਾ ਲੱਗ ਸਕੇ ਕਿ ਕੀ ਉਹ ਪਹਿਲਾਂ ਵੀ ਅਜਿਹਾ ਕਰ ਚੁੱਕਿਆ ਹੈ ਤੇ ਕੀ ਉਹ ਇਹ ਵੀਡੀਓਜ਼ ਅੱਗੇ ਕਿਸੇ ਨੂੰ ਸੈਂਡ ਕਰਦਾ ਸੀ, ਉਹਨਾਂ ਤੋਂ ਪੈਸੇ ਲੈਂਦਾ ਸੀ ਜਾਂ ਕਿਸ ਤਰੀਕੇ ਦੇ ਨਾਲ ਆਖਿਰ ਉਸਨੇ ਇਹ ਜੋ ਹਿਡਨ ਕੈਮਰਾ ਹੈ ਉਹ ਕਿਉਂ ਲਗਾਇਆ ਔਰ ਕਿਉਂ ਵੀਡੀਓ ਬਣਾ ਰਿਹਾ ਸੀ। ਦੱਸ ਦਈਏ ਕਿ ਕੋਈ ਪਹਿਲਾ ਮਾਮਲਾ ਨਹੀਂ ਹੈ ਬੈਂਗਲੁਰੂ ਦੇ ਵਿੱਚੋਂ। ਇਸ ਤੋਂ ਪਹਿਲਾਂ ਅਗਸਤ ਵਿੱਚ, ਯਾਨੀ ਕਿ ਪਿਛਲੇ ਮਹੀਨੇ ਹੀ ਇੱਕ ਕਾਫੀ ਸ਼ਾਪ ਦੇ ਬਾਥਰੂਮ ਵਿੱਚੋਂ ਹਿਡਨ ਕੈਮਰਾ ਮਿਲਿਆ ਸੀ। ਸੋ ਕੁਸ਼ਾਲ ਗੌੜਾ, 21 ਸਾਲ ਦਾ ਬੀਟੈਕ 7th semester ਦਾ ਸਟੂਡੈਂਟ, ਜਿਸ ਦੇ ਫੋਨ ਵਿੱਚੋਂ 15 ਮਿੰਟ ਦੀ ਇਤਰਾਜ਼ਯੋਗ ਵੀਡੀਓ ਵੀ ਮਿਲੀ ਹੈ। ਉਸਨੇ ਇਸ ਇੰਜੀਨੀਅਰਿੰਗ ਕਾਲਜ ਦੇ ਲੇਡੀਜ਼ ਵਾਸ਼ਰੂਮ ਦੇ ਵਿੱਚ ਜੋ ਵੈਂਟੀਲੇਟਰ ਵਾਲੀ ਥਾਂ ਹੁੰਦੀ ਹੈ, ਉੱਥੇ ਫੋਨ ਰੱਖ ਦਿੱਤਾ ਸੀ ਕੈਮਰਾ ਔਨ ਕਰਕੇ ਤੇ ਆਪ ਉਸਦੇ ਕੋਲ ਵਾਲੇ ਬਾਥਰੂਮ ਦੇ ਵਿੱਚ ਲੁਕ ਗਿਆ ਸੀ ਔਰ ਜਦੋਂ ਇੱਕ ਕੁੜੀ ਵਾਸ਼ਰੂਮ ਜਾਂਦੀ ਹੈ, ਉਸਦੀ ਨਜ਼ਰ ਪੈਂਦੀ ਹੈ, ਜਿਸ ਤੋਂ ਬਾਅਦ ਉਹ ਚੁੱਪ ਕੇ ਪਹਿਲਾਂ ਬਗਲ ਵਾਲੇ ਬਾਥਰੂਮ ਨੂੰ ਲੌਕ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਸ਼ੋਰ ਮਚਾ ਕੇ ਉਸ ਨੂੰ ਕੱਢਿਆ ਜਾਂਦਾ ਹੈ। ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਫਿਲਹਾਲ ਉਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸਦੇ ਫੋਨ ਚੋਂ ਕੁਝ ਇਤਰਾਜ਼ਯੋਗ ਵੀਡੀਓਜ਼ ਜ਼ਰੂਰ ਮਿਲੇ ਨੇ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ on air. ਬੈਂਗਲੁਰੂ ਦਾ ਇੱਕ ਇੰਜੀਨੀਅਰਿੰਗ ਕਾਲਜ ਇਸ ਵਕਤ ਵਿਵਾਦਾਂ ਦੇ ਵਿੱਚ ਹੈ ਕਿਉਂਕਿ ਇਸ ਇੰਜੀਨੀਅਰਿੰਗ ਕਾਲਜ ਦੇ ਲੇਡੀਜ਼ ਬਾਥਰੂਮ ਦੇ ਵਿੱਚੋਂ ਕੈਮਰਾ ਮਿਲਿਆ ਹੈ, ਜੋ ਕਿ ਇਸੀ ਕਾਲਜ ਦੇ ਵਿੱਚ ਪੜਨ ਵਾਲੇ ਬੀਟੈਕ ਦੇ ਸਮੈਸਟਰ 7 ਦੇ ਇੱਕ ਸਟੂਡੈਂਟ ਵੱਲੋਂ ਲਗਾਇਆ ਗਿਆ ਸੀ। ਹਿਡਨ ਕੈਮਰਾ ਦੱਸਿਆ ਜਾ ਰਿਹਾ ਹੈ ਕਿ ਕੋਲ ਦਾ ਜੋ ਬਾਥਰੂਮ ਸੀ, ਉਸ ਦੇ ਵਿੱਚ ਉਹ ਮੁੰਡਾ ਲੁਕਿਆ ਹੋਇਆ ਸੀ। ਵਿਸ਼ਾਲ ਗੌੜਾ, ਕੁਸ਼ਾਲ ਗੌੜਾ, ਮਾਫੀ ਚਾਹੁੰਦੀ ਹਾਂ, ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਵੈਂਟੀਲੇਟਰ ਵਾਲੀ ਥਾਂ ਤੇ ਉਸਨੇ ਫੋਨ ਰੱਖਿਆ ਹੋਇਆ ਸੀ ਫਲਾਈਟ ਮੋਡ ਤੇ ਕਰਕੇ, ਤਾਂ ਕਿ ਕੋਈ ਕਾਲ ਆਵੇ, ਮੈਸੇਜ ਆਵੇ ਤਾਂ ਪਤਾ ਨਾ ਲੱਗੇ, ਔਰ ਲੁਕਿਆ ਹੋਇਆ ਸੀ। ਇੱਕ ਸਟੂਡੈਂਟ ਜਾਂਦੀ ਹੈ ਜਦੋਂ ਵਾਸ਼ਰੂਮ, ਉਸ ਦੀ ਨਜ਼ਰ ਅਚਾਨਕ ਉਸ ਮੋਬਾਈਲ ਫੋਨ ਤੇ ਪੈਂਦੀ ਹੈ, ਕੈਮਰੇ ਤੇ ਪੈਂਦੀ ਹੈ ਤੇ ਉਸ ਤੋਂ ਬਾਅਦ ਉਹ ਸ਼ੋਰ ਮਚਾਉਂਦੀ ਹੈ ਤੇ ਬਗਲ ਵਾਲਾ ਜੋ ਬਾਥਰੂਮ ਹੁੰਦਾ ਹੈ, ਉਸ ਨੂੰ ਲੌਕ ਕਰ ਦਿੰਦੀ ਹੈ, ਜਿਸ ਦੇ ਵਿੱਚ ਉਹ ਮੁੰਡਾ ਖੁਦ ਲੁਕਿਆ ਹੋਇਆ ਸੀ। ਵੈਂਟੀਲੇਟਰ ਬਾਥਰੂਮ ਦੇ ਵਿੱਚ ਉਹ ਥਾਂ ਹੁੰਦੀ ਹੈ, ਦੱਸਦੇ, ਜਿੱਥੇ ਐਗਜ਼ੌਸਟ ਵੀ ਲੱਗਿਆ ਹੁੰਦਾ ਹੈ ਤੇ ਹਵਾ ਆਉਣ ਜਾਣ ਨੂੰ ਰਾਹ ਹੁੰਦਾ ਹੈ। ਸੋ ਉੱਥੇ ਹੀ ਉਹ ਜੋ ਕੈਮਰਾ ਮੁੰਡੇ ਵੱਲੋਂ ਰੱਖਿਆ ਗਿਆ ਸੀ ਤੇ ਉਹ ਆਪ ਵੀ ਕੋਲ ਦੇ ਬਾਥਰੂਮ ਦੇ ਵਿੱਚ ਹੀ ਲੁਕਿਆ ਹੋਇਆ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਕਾਲਜ ਪ੍ਰਬੰਧਨ ਤੇ ਵੀ ਸਵਾਲ ਖੜੇ ਹੋ ਰਹੇ ਨੇ। ਪੁਲਿਸ ਨੇ ਕਿਹਾ ਕਿ ਮਾਮਲਾ ਕਾਲਜ ਪ੍ਰਬੰਧਨ ਦੇ ਖਿਲਾਫ ਵੀ ਦਰਜ ਹੋਣਾ ਚਾਹੀਦਾ ਹੈ ਕਿਉਂਕਿ ਜੋ ਲੇਡੀਜ਼ ਬਾਥਰੂਮ ਵਾਲਾ ਕੋਰੀਡੋਰ ਹੈ, ਉੱਥੇ ਜੋ ਸੀਸੀਟੀਵੀ ਲੱਗੇ ਹੋਏ ਨੇ ਉਹ ਕੰਮ ਨਹੀਂ ਕਰ ਰਹੇ, ਨਾ ਹੀ ਕੋਈ ਮਹਿਲਾ ਸਟਾਫ ਯਾਨੀ ਕਿ ਔਰਤ ਸਟਾਫ ਉੱਥੇ ਤਾਇਨਾਤ ਹੈ।
ਔਰ ਕਿਉਂਕਿ ਇਸੀ ਦਾ ਫਾਇਦਾ ਚੁੱਕ ਕੇ ਸ਼ਾਇਦ ਉਹ ਜੋ ਮੁੰਡਾ ਹੈ, ਉਹ ਜੋ ਸਟੂਡੈਂਟ ਹੈ ਬੀਟੈਕ ਦਾ ਕੁਸ਼ਾਲ ਗੌੜਾ, ਉਹ ਲੇਡੀਜ਼ ਬਾਥਰੂਮ ਦੇ ਵਿੱਚ ਵੜਿਆ, ਉਸਨੇ ਹਿਡਨ ਕੈਮਰਾ ਲਗਾਇਆ, ਉਸਦੇ ਮੋਬਾਈਲ ਫੋਨ ਚੋਂ ਇੱਕ 15 ਮਿੰਟ ਦੀ ਦੱਸੀ ਜਾ ਰਹੀ ਹੈ ਇਤਰਾਜ਼ਯੋਗ ਰਿਕਾਰਡਿੰਗ ਵੀ ਮਿਲੀ ਹੈ। ਇਸ ਨੂੰ ਲੈ ਕੇ ਪੂਰੇ ਕਾਲਜ ਦੇ ਵਿੱਚ ਹੁਣ ਹਾਹਾਕਾਰ ਮਚਿਆ ਹੋਇਆ ਹੈ, ਸਵਾਲਾਂ ਦੇ ਕਟਹਿਰੇ ਦੇ ਵਿੱਚ ਕਾਲਜ ਆ ਗਿਆ। ਸੋ ਦੱਸ ਦਈਏ, ਬੈਂਗਲੁਰੂ ਦਾ ਇੰਜੀਨੀਅਰਿੰਗ ਕਾਲਜ ਜਿਸ ਦੇ ਲੇਡੀਜ਼ ਟਾਇਲਟ ਦੇ ਵਿੱਚੋਂ ਕੈਮਰਾ ਮਿਲਿਆ ਹੈ, ਹਿਡਨ ਕੈਮਰਾ। ਬੀਟੈਕ ਸਟੂਡੈਂਟ ਕੁਸ਼ਾਲ ਗੌੜਾ ਨੇ ਇਹ ਹਿਡਨ ਕੈਮਰਾ ਲਗਾਇਆ ਸੀ। ਉਮਰ ਉਸਦੀ 21 ਸਾਲ ਦੱਸੀ ਜਾ ਰਹੀ ਹੈ। ਬੀਟੈਕ 7th semester ਦਾ ਉਹ ਸਟੂਡੈਂਟ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਉਸਦੇ ਫੋਨ ਚੋਂ 15 ਮਿੰਟ ਦਾ ਵੀਡੀਓ ਵੀ ਮਿਲਿਆ ਹੈ। ਦੱਸ ਦਈਏ ਕਿ ਪੁਲਿਸ ਦੇ ਮੁਤਾਬਕ ਇੱਕ ਕੁੜੀ ਨੇ ਫੋਨ ਦੇਖਿਆ, ਜਲਦੀ ਉਹ ਬਾਹਰ ਨਿਕਲੀ ਤੇ ਕੋਲ ਹੀ ਜੋ ਟਾਇਲਟ ਸੀ ਜਿਸ ਦੇ ਵਿੱਚ ਉਹ ਸਟੂਡੈਂਟ ਛੁਪਿਆ ਹੋਇਆ ਸੀ, ਲੁਕਿਆ ਹੋਇਆ ਸੀ, ਉਸ ਨੂੰ ਲੌਕ ਕਰ ਦਿੱਤਾ, ਜਿਸ ਤੋਂ ਬਾਅਦ ਸ਼ੋਰ ਮਚਾਇਆ ਜੋ ਸਟਾਫ ਸੀ ਕਾਲਜ ਦਾ ਤੇ ਬਾਕੀ ਜੋ ਲੋਕ ਸੀਗੇ ਉਹ ਆਏ। ਇਸ ਤੋਂ ਇਲਾਵਾ ਜੋ ਮੁਲਜ਼ਮ ਮੁੰਡਾ ਹੈ ਉਸ ਨੂੰ ਖਿੱਚ ਕੇ ਪ੍ਰਿੰਸੀਪਲ ਦੇ ਚੈਂਬਰ ਦੇ ਵਿੱਚ ਬੰਦ ਕਰ ਦਿੱਤਾ ਗਿਆ। ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। 21 ਸਾਲ ਦਾ ਮੁੰਡਾ ਹੈ, ਚਿੱਕ ਗੋਲਾਰਾ ਹਾਟੀ ਮਗਦੀ ਰੋਡ ਦਾ ਰਹਿਣ ਵਾਲਾ ਹੈ, ਕੰਪਿਊਟਰ ਸਾਇੰਸ ਦੇ 7th semester ਦਾ ਸਟੂਡੈਂਟ ਹੈ। ਉਸਦੇ ਫੋਨ ਚੋਂ 15 ਮਿੰਟ ਦੀ ਰਿਕਾਰਡਿੰਗ ਵੀ ਮਿਲੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਕਾਲਜ ਮੈਨੇਜਮੈਂਟ ਵੀ ਇਸ ਦੇ ਲਈ ਜ਼ਿੰਮੇਵਾਰ ਹੈ, ਕਿਉਂਕਿ ਸੀਸੀਟੀਵੀ ਲੇਡੀਜ਼ ਬਾਥਰੂਮ ਦਾ ਜੋ ਕੋਰੀਡੋਰ ਹੈ ਉੱਥੇ ਸੀਸੀਟੀਵੀ ਕੰਮ ਨਹੀਂ ਕਰ ਰਹੇ, ਸਿਰਫ ਲੱਗੇ ਹੋਏ ਨੇ, ਕੰਮ ਨਹੀਂ ਕਰ ਰਹੇ। ਦੱਸ ਦਈਏ ਕਿ ਕੁੜੀ ਕਰੀਬ 10:45 ਤੇ ਯਾਨੀ ਕਿ 10:45 ਵਜੇ ਵਾਸ਼ਰੂਮ ਗਈ, ਉਦੋਂ ਉਸਨੇ ਉਹ ਕੈਮਰਾ ਦੇਖਿਆ। ਇਸ ਦਾ ਮਤਲਬ ਕਿ ਉਸ ਤੋਂ ਪਹਿਲਾਂ ਹੀ ਉਹ ਮੁੰਡਾ ਜੋ ਹੈ ਉਸ ਵਾਸ਼ਰੂਮ ਦੇ ਵਿੱਚ ਲੁਕਿਆ ਹੋਇਆ ਸੀ ਤੇ ਉਸਨੇ ਆਪਣਾ ਫੋਨ ਵੀ ਉੱਥੇ ਲੁਕੋਇਆ ਹੋਇਆ ਸੀ। ਦੱਸ ਦਈਏ, ਪੁਲਿਸ ਨੇ ਦੱਸਿਆ ਹੈ ਕਿ ਹੁਣ ਸਟੂਡੈਂਟ ਦੇ ਖਿਲਾਫ ਧਾਰਾ 77, 351 ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਉਸ ਦੇ ਫੋਨ ਦੇ ਪੂਰੇ ਡੇਟਾ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਅਜਿਹਾ ਪਤਾ ਲੱਗ ਸਕੇ ਕਿ ਕੀ ਉਹ ਪਹਿਲਾਂ ਵੀ ਅਜਿਹਾ ਕਰ ਚੁੱਕਿਆ ਹੈ ਤੇ ਕੀ ਉਹ ਇਹ ਵੀਡੀਓਜ਼ ਅੱਗੇ ਕਿਸੇ ਨੂੰ ਸੈਂਡ ਕਰਦਾ ਸੀ, ਉਹਨਾਂ ਤੋਂ ਪੈਸੇ ਲੈਂਦਾ ਸੀ ਜਾਂ ਕਿਸ ਤਰੀਕੇ ਦੇ ਨਾਲ ਆਖਿਰ ਉਸਨੇ ਇਹ ਜੋ ਹਿਡਨ ਕੈਮਰਾ ਹੈ ਉਹ ਕਿਉਂ ਲਗਾਇਆ ਔਰ ਕਿਉਂ ਵੀਡੀਓ ਬਣਾ ਰਿਹਾ ਸੀ। ਦੱਸ ਦਈਏ ਕਿ ਕੋਈ ਪਹਿਲਾ ਮਾਮਲਾ ਨਹੀਂ ਹੈ ਬੈਂਗਲੁਰੂ ਦੇ ਵਿੱਚੋਂ। ਇਸ ਤੋਂ ਪਹਿਲਾਂ ਅਗਸਤ ਵਿੱਚ ਯਾਨੀ ਕਿ ਪਿਛਲੇ ਮਹੀਨੇ ਹੀ ਇੱਕ ਕਾਫੀ ਸ਼ਾਪ ਦੇ ਬਾਥਰੂਮ ਵਿੱਚੋਂ ਹਿਡਨ ਕੈਮਰਾ ਮਿਲਿਆ ਸੀ। ਸੋ ਕੁਸ਼ਾਲ ਗੌੜਾ 21 ਸਾਲ ਦਾ ਬੀਟੈਕ 7th semester ਦਾ ਸਟੂਡੈਂਟ, ਜਿਸ ਦੇ ਫੋਨ ਵਿੱਚੋਂ 15 ਮਿੰਟ ਦੀ ਇਤਰਾਜ਼ਯੋਗ ਵੀਡੀਓ ਵੀ ਮਿਲੀ ਹੈ। ਉਸਨੇ ਇਸ ਇੰਜੀਨੀਅਰਿੰਗ ਕਾਲਜ ਦੇ ਲੇਡੀਜ਼ ਵਾਸ਼ਰੂਮ ਦੇ ਵਿੱਚ ਜੋ ਵੈਂਟੀਲੇਟਰ ਵਾਲੀ ਥਾਂ ਹੁੰਦੀ ਹੈ ਉੱਥੇ ਫੋਨ ਰੱਖ ਦਿੱਤਾ ਸੀ ਕੈਮਰਾ ਔਨ ਕਰਕੇ ਤੇ ਆਪ ਉਸਦੇ ਕੋਲ ਵਾਲੇ ਬਾਥਰੂਮ ਦੇ ਵਿੱਚ ਲੁਕ ਗਿਆ ਸੀ। ਔਰ ਜਦੋਂ ਇੱਕ ਕੁੜੀ ਵਾਸ਼ਰੂਮ ਜਾਂਦੀ ਹੈ ਉਸ ਦੀ ਨਜ਼ਰ ਪੈਂਦੀ ਹੈ, ਜਿਸ ਤੋਂ ਬਾਅਦ ਉਹ ਚੁੱਪ ਕੇ ਪਹਿਲਾਂ ਬਗਲ ਵਾਲੇ ਬਾਥਰੂਮ ਨੂੰ ਲੌਕ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਸ਼ੋਰ ਮਚਾ ਕੇ ਉਸ ਨੂੰ ਕੱਢਿਆ ਜਾਂਦਾ ਹੈ। ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਫਿਲਹਾਲ ਉਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸਦੇ ਫੋਨ ਚੋਂ ਕੁਝ ਇਤਰਾਜ਼ਯੋਗ ਵੀਡੀਓਜ਼ ਜ਼ਰੂਰ ਮਿਲੇ ਨੇ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. Bengaluru ਦਾ ਇੱਕ ਇੰਜੀਨੀਅਰਿੰਗ ਕਾਲਜ ਇਸ ਵਕਤ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਇਸ ਇੰਜੀਨੀਅਰਿੰਗ ਕਾਲਜ ਦੇ ਲੇਡੀਜ਼ ਬਾਥਰੂਮ ਦੇ ਵਿੱਚੋਂ ਕੈਮਰਾ ਮਿਲਿਆ ਹੈ, ਜੋ ਕਿ ਇਸੀ ਕਾਲਜ ਦੇ ਵਿੱਚ ਪੜਨ ਵਾਲੇ ਬੀਟੈਕ ਦੇ ਸਮੈਸਟਰ 7 ਦੇ ਇੱਕ ਸਟੂਡੈਂਟ ਵੱਲੋਂ ਲਗਾਇਆ ਗਿਆ ਸੀ। ਹਿਡਨ ਕੈਮਰਾ ਦੱਸਿਆ ਜਾ ਰਿਹਾ ਹੈ ਕਿ ਕੋਲ ਦਾ ਜੋ ਬਾਥਰੂਮ ਸੀ, ਉਸ ਦੇ ਵਿੱਚ ਉਹ ਮੁੰਡਾ ਲੁਕਿਆ ਹੋਇਆ ਸੀ। ਵਿਸ਼ਾਲ ਗੌੜਾ, ਕੁਸ਼ਾਲ ਗੌੜਾ, ਮਾਫੀ ਚਾਹੁੰਦੀ ਹਾਂ, ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਵੈਂਟੀਲੇਟਰ ਵਾਲੀ ਥਾਂ ਤੇ ਉਸਨੇ ਫੋਨ ਰੱਖਿਆ ਹੋਇਆ ਸੀ ਫਲਾਈਟ ਮੋਡ ਤੇ ਕਰਕੇ, ਤਾਂ ਕਿ ਕੋਈ ਕਾਲ ਆਵੇ, ਮੈਸੇਜ ਆਵੇ ਤਾਂ ਪਤਾ ਨਾ ਲੱਗੇ, ਔਰ ਲੁਕਿਆ ਹੋਇਆ ਸੀ। ਇੱਕ ਸਟੂਡੈਂਟ ਜਾਂਦੀ ਹੈ ਜਦੋਂ ਵਾਸ਼ਰੂਮ, ਉਸ ਦੀ ਨਜ਼ਰ ਅਚਾਨਕ ਉਸ ਮੋਬਾਈਲ ਫੋਨ ਤੇ ਪੈਂਦੀ ਹੈ, ਕੈਮਰੇ ਤੇ ਪੈਂਦੀ ਹੈ ਤੇ ਉਸ ਤੋਂ ਬਾਅਦ ਉਹ ਸ਼ੋਰ ਮਚਾਉਂਦੀ ਹੈ ਤੇ ਬਗਲ ਵਾਲਾ ਜੋ ਬਾਥਰੂਮ ਹੁੰਦਾ ਹੈ, ਉਸ ਨੂੰ ਲੌਕ ਕਰ ਦਿੰਦੀ ਹੈ, ਜਿਸ ਦੇ ਵਿੱਚ ਉਹ ਮੁੰਡਾ ਖੁਦ ਲੁਕਿਆ ਹੋਇਆ ਸੀ। ਵੈਂਟੀਲੇਟਰ ਬਾਥਰੂਮ ਦੇ ਵਿੱਚ ਉਹ ਥਾਂ ਹੁੰਦੀ ਹੈ, ਦੱਸਦੇ, ਜਿੱਥੇ ਐਗਜ਼ੌਸਟ ਵੀ ਲੱਗਿਆ ਹੁੰਦਾ ਹੈ ਤੇ ਹਵਾ ਆਉਣ ਜਾਣ ਨੂੰ ਰਾਹ ਹੁੰਦਾ ਹੈ। ਸੋ ਉੱਥੇ ਹੀ ਉਹ ਜੋ ਕੈਮਰਾ ਮੁੰਡੇ ਵੱਲੋਂ ਰੱਖਿਆ ਗਿਆ ਸੀ ਤੇ ਉਹ ਆਪ ਵੀ ਕੋਲ ਦੇ ਬਾਥਰੂਮ ਦੇ ਵਿੱਚ ਹੀ ਲੁਕਿਆ ਹੋਇਆ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਕਾਲਜ ਪ੍ਰਬੰਧਨ ਤੇ ਵੀ ਸਵਾਲ ਖੜੇ ਹੋ ਰਹੇ ਨੇ। ਪੁਲਿਸ ਨੇ ਕਿਹਾ ਕਿ ਮਾਮਲਾ ਕਾਲਜ ਪ੍ਰਬੰਧਨ ਦੇ ਖਿਲਾਫ ਵੀ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਜੋ ਲੇਡੀਜ਼ ਬਾਥਰੂਮ ਵਾਲਾ ਕੋਰੀਡੋਰ ਹੈ, ਉੱਥੇ ਜੋ ਸੀਸੀਟੀਵੀ ਲੱਗੇ ਹੋਏ ਨੇ, ਉਹ ਕੰਮ ਨਹੀਂ ਕਰ ਰਹੇ, ਨਾ ਹੀ ਕੋਈ ਮਹਿਲਾ ਸਟਾਫ ਯਾਨੀ ਕਿ ਔਰਤ ਸਟਾਫ ਉੱਥੇ ਤਾਇਨਾਤ ਹੈ। ਔਰ ਕਿਉਂਕਿ ਇਸੀ ਦਾ ਫਾਇਦਾ ਚੁੱਕ ਕੇ ਸ਼ਾਇਦ ਉਹ ਜੋ ਮੁੰਡਾ ਹੈ, ਉਹ ਜੋ ਸਟੂਡੈਂਟ ਹੈ ਬੀਟੈਕ ਦਾ ਕੁਸ਼ਾਲ ਗੌੜਾ, ਉਹ ਲੇਡੀਜ਼ ਬਾਥਰੂਮ ਦੇ ਵਿੱਚ ਵੜਿਆ, ਉਸਨੇ ਹਿਡਨ ਕੈਮਰਾ ਲਗਾਇਆ, ਉਸਦੇ ਮੋਬਾਈਲ ਫੋਨ ਚੋਂ ਇੱਕ 15 ਮਿੰਟ ਦੀ ਦੱਸੀ ਜਾ ਰਹੀ ਹੈ ਇਤਰਾਜ਼ਯੋਗ ਰਿਕਾਰਡਿੰਗ ਵੀ ਮਿਲੀ ਹੈ। ਇਸ ਨੂੰ ਲੈ ਕੇ ਪੂਰੇ ਕਾਲਜ ਦੇ ਵਿੱਚ ਹੁਣ ਹਾਹਾਕਾਰ ਮਚਿਆ ਹੋਇਆ ਹੈ। ਸਵਾਲਾਂ ਦੇ ਕਟਹਿਰੇ ਦੇ ਵਿੱਚ ਕਾਲਜ ਆ ਗਿਆ। ਸੋ ਦੱਸ ਦਈਏ, ਬੈਂਗਲੁਰੂ ਦਾ ਇੰਜੀਨੀਅਰਿੰਗ ਕਾਲਜ, ਜਿਸ ਦੇ ਲੇਡੀਜ਼ ਟਾਇਲਟ ਦੇ ਵਿੱਚੋਂ ਕੈਮਰਾ ਮਿਲਿਆ ਹੈ, ਹਿਡਨ ਕੈਮਰਾ। ਬੀਟੈਕ ਸਟੂਡੈਂਟ ਕੁਸ਼ਾਲ ਗੌੜਾ ਨੇ ਇਹ ਹਿਡਨ ਕੈਮਰਾ ਲਗਾਇਆ ਸੀ। ਉਮਰ ਉਸਦੀ 21 ਸਾਲ ਦੱਸੀ ਜਾ ਰਹੀ ਹੈ। ਬੀਟੈਕ 7th semester ਦਾ ਉਹ ਸਟੂਡੈਂਟ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਉਸ ਦੇ ਫੋਨ ਚੋਂ 15 ਮਿੰਟ ਦਾ ਵੀਡੀਓ ਵੀ ਮਿਲਿਆ ਹੈ। ਦੱਸ ਦਈਏ ਕਿ ਪੁਲਿਸ ਦੇ ਮੁਤਾਬਕ ਇੱਕ ਕੁੜੀ ਨੇ ਫੋਨ ਦੇਖਿਆ, ਜਲਦੀ ਉਹ ਬਾਹਰ ਨਿਕਲੀ ਤੇ ਕੋਲ ਹੀ ਜੋ ਟਾਇਲਟ ਸੀ, ਜਿਸ ਦੇ ਵਿੱਚ ਉਹ ਸਟੂਡੈਂਟ ਛੁਪਿਆ ਹੋਇਆ ਸੀ, ਲੁਕਿਆ ਹੋਇਆ ਸੀ, ਉਸ ਨੂੰ ਲੌਕ ਕਰ ਦਿੱਤਾ, ਜਿਸ ਤੋਂ ਬਾਅਦ ਸ਼ੋਰ ਮਚਾਇਆ ਜੋ ਸਟਾਫ ਸੀ ਕਾਲਜ ਦਾ ਤੇ ਬਾਕੀ ਜੋ ਲੋਕ ਸੀਗੇ ਉਹ ਆਏ। ਇਸ ਤੋਂ ਇਲਾਵਾ ਜੋ ਮੁਲਜ਼ਮ ਮੁੰਡਾ ਹੈ, ਉਸ ਨੂੰ ਖਿੱਚ ਕੇ ਪ੍ਰਿੰਸੀਪਲ ਦੇ ਚੈਂਬਰ ਦੇ ਵਿੱਚ ਬੰਦ ਕਰ ਦਿੱਤਾ ਗਿਆ। ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। 21 ਸਾਲ ਦਾ ਮੁੰਡਾ ਹੈ, ਚਿੱਕ ਗੋਲਾਰਾ ਹਾਟੀ ਮਗਦੀ ਰੋਡ ਦਾ ਰਹਿਣ ਵਾਲਾ ਹੈ। ਕੰਪਿਊਟਰ ਸਾਇੰਸ ਦੇ 7th semester ਦਾ ਸਟੂਡੈਂਟ ਹੈ। ਉਸ ਦੇ ਫੋਨ ਚੋਂ 15 ਮਿੰਟ ਦੀ ਰਿਕਾਰਡਿੰਗ ਵੀ ਮਿਲੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਕਾਲਜ ਮੈਨੇਜਮੈਂਟ ਵੀ ਇਸ ਦੇ ਲਈ ਜ਼ਿੰਮੇਵਾਰ ਹੈ, ਕਿਉਂਕਿ ਸੀਸੀਟੀਵੀ ਲੇਡੀਜ਼ ਬਾਥਰੂਮ ਦਾ ਜੋ ਕੋਰੀਡੋਰ ਹੈ, ਉੱਥੇ ਸੀਸੀਟੀਵੀ ਕੰਮ ਨਹੀਂ ਕਰ ਰਹੇ, ਸਿਰਫ ਲੱਗੇ ਹੋਏ ਨੇ, ਕੰਮ ਨਹੀਂ ਕਰ ਰਹੇ। ਦੱਸ ਦਈਏ ਕਿ ਕੁੜੀ ਕਰੀਬ 10:45 ਤੇ ਯਾਨੀ ਕਿ 10:45 ਵਜੇ ਵਾਸ਼ਰੂਮ ਗਈ, ਉਦੋਂ ਉਸਨੇ ਉਹ ਕੈਮਰਾ ਦੇਖਿਆ। ਇਸ ਦਾ ਮਤਲਬ ਕਿ ਉਸ ਤੋਂ ਪਹਿਲਾਂ ਹੀ ਉਹ ਮੁੰਡਾ ਜੋ ਹੈ ਉਸ ਵਾਸ਼ਰੂਮ ਦੇ ਵਿੱਚ ਲੁਕਿਆ ਹੋਇਆ ਸੀ ਤੇ ਉਸਨੇ ਆਪਣਾ ਫੋਨ ਵੀ ਉੱਥੇ ਲੁਕੋਇਆ ਹੋਇਆ ਸੀ। ਦੱਸ ਦਈਏ, ਪੁਲਿਸ ਨੇ ਦੱਸਿਆ ਹੈ ਕਿ ਹੁਣ ਸਟੂਡੈਂਟ ਦੇ ਖਿਲਾਫ ਧਾਰਾ 77, 351 ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਉਸ ਦੇ ਫੋਨ ਦੇ ਪੂਰੇ ਡੇਟਾ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਅਜਿਹਾ ਪਤਾ ਲੱਗ ਸਕੇ ਕਿ ਕੀ ਉਹ ਪਹਿਲਾਂ ਵੀ ਅਜਿਹਾ ਕਰ ਚੁੱਕਿਆ ਹੈ ਤੇ ਕੀ ਉਹ ਇਹ ਵੀਡੀਓਜ਼ ਅੱਗੇ ਕਿਸੇ ਨੂੰ ਸੈਂਡ ਕਰਦਾ ਸੀ, ਉਹਨਾਂ ਤੋਂ ਪੈਸੇ ਲੈਂਦਾ ਸੀ ਜਾਂ ਕਿਸ ਤਰੀਕੇ ਦੇ ਨਾਲ ਆਖਿਰ ਉਸਨੇ ਇਹ ਜੋ ਹਿਡਨ ਕੈਮਰਾ ਹੈ ਉਹ ਕਿਉਂ ਲਗਾਇਆ ਔਰ ਕਿਉਂ ਵੀਡੀਓ ਬਣਾ ਰਿਹਾ ਸੀ। ਦੱਸ ਦਈਏ ਕਿ ਕੋਈ ਪਹਿਲਾ ਮਾਮਲਾ ਨਹੀਂ ਹੈ ਬੈਂਗਲੁਰੂ ਦੇ ਵਿੱਚੋਂ। ਇਸ ਤੋਂ ਪਹਿਲਾਂ ਅਗਸਤ ਵਿੱਚ, ਯਾਨੀ ਕਿ ਪਿਛਲੇ ਮਹੀਨੇ ਹੀ ਇੱਕ ਕਾਫੀ ਸ਼ਾਪ ਦੇ ਬਾਥਰੂਮ ਵਿੱਚੋਂ ਹਿਡਨ ਕੈਮਰਾ ਮਿਲਿਆ ਸੀ। ਸੋ ਕੁਸ਼ਾਲ ਗੌੜਾ, 21 ਸਾਲ ਦਾ ਬੀਟੈਕ 7th semester ਦਾ ਸਟੂਡੈਂਟ, ਜਿਸ ਦੇ ਫੋਨ ਵਿੱਚੋਂ 15 ਮਿੰਟ ਦੀ ਇਤਰਾਜ਼ਯੋਗ ਵੀਡੀਓ ਵੀ ਮਿਲੀ ਹੈ। ਉਸਨੇ ਇਸ ਇੰਜੀਨੀਅਰਿੰਗ ਕਾਲਜ ਦੇ ਲੇਡੀਜ਼ ਵਾਸ਼ਰੂਮ ਦੇ ਵਿੱਚ ਜੋ ਵੈਂਟੀਲੇਟਰ ਵਾਲੀ ਥਾਂ ਹੁੰਦੀ ਹੈ, ਉੱਥੇ ਫੋਨ ਰੱਖ ਦਿੱਤਾ ਸੀ ਕੈਮਰਾ ਔਨ ਕਰਕੇ ਤੇ ਆਪ ਉਸਦੇ ਕੋਲ ਵਾਲੇ ਬਾਥਰੂਮ ਦੇ ਵਿੱਚ ਲੁਕ ਗਿਆ ਸੀ। ਔਰ ਜਦੋਂ ਇੱਕ ਕੁੜੀ ਵਾਸ਼ਰੂਮ ਜਾਂਦੀ ਹੈ, ਉਸ ਦੀ ਨਜ਼ਰ ਪੈਂਦੀ ਹੈ, ਜਿਸ ਤੋਂ ਬਾਅਦ ਉਹ ਚੁੱਪ ਕੇ ਪਹਿਲਾਂ ਬਗਲ ਵਾਲੇ ਬਾਥਰੂਮ ਨੂੰ ਲੌਕ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਸ਼ੋਰ ਮਚਾ ਕੇ ਉਸ ਨੂੰ ਕੱਢਿਆ ਜਾਂਦਾ ਹੈ, ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਫਿਲਹਾਲ ਉਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸਦੇ ਫੋਨ ਚੋਂ ਕੁਝ ਇਤਰਾਜ਼ਯੋਗ ਵੀਡੀਓਜ਼ ਜ਼ਰੂਰ ਮਿਲੇ ਨੇ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਬੈਂਗਲੁਰੂ ਦਾ ਇੱਕ ਇੰਜੀਨੀਅਰਿੰਗ ਕਾਲਜ ਇਸ ਵਕਤ ਵਿਵਾਦਾਂ ਦੇ ਵਿੱਚ ਹੈ ਕਿਉਂਕਿ ਇਸ ਇੰਜੀਨੀਅਰਿੰਗ ਕਾਲਜ ਦੇ ਲੇਡੀਜ਼ ਬਾਥਰੂਮ ਦੇ ਵਿੱਚੋਂ ਕੈਮਰਾ ਮਿਲਿਆ ਹੈ, ਜੋ ਕਿ ਇਸੀ ਕਾਲਜ ਦੇ ਵਿੱਚ ਪੜਨ ਵਾਲੇ ਬੀਟੈਕ ਦੇ ਸਮੈਸਟਰ 7 ਦੇ ਇੱਕ ਸਟੂਡੈਂਟ ਵੱਲੋਂ ਲਗਾਇਆ ਗਿਆ ਸੀ। ਹਿਡਨ ਕੈਮਰਾ ਦੱਸਿਆ ਜਾ ਰਿਹਾ ਹੈ ਕਿ ਕੋਲ ਦਾ ਜੋ ਬਾਥਰੂਮ ਸੀ, ਉਸ ਦੇ ਵਿੱਚ ਉਹ ਮੁੰਡਾ ਲੁਕਿਆ ਹੋਇਆ ਸੀ। ਵਿਸ਼ਾਲ ਗੌੜਾ, ਕੁਸ਼ਾਲ ਗੌੜਾ, ਮਾਫੀ ਚਾਹੁੰਦੀ ਹਾਂ, ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਵੈਂਟੀਲੇਟਰ ਵਾਲੀ ਥਾਂ ਤੇ ਉਸਨੇ ਫੋਨ ਰੱਖਿਆ ਹੋਇਆ ਸੀ ਫਲਾਈਟ ਮੋਡ ਤੇ ਕਰਕੇ, ਤਾਂ ਕਿ ਕੋਈ ਕਾਲ ਆਵੇ, ਮੈਸੇਜ ਆਵੇ ਤਾਂ ਪਤਾ ਨਾ ਲੱਗੇ, ਔਰ ਲੁਕਿਆ ਹੋਇਆ ਸੀ। ਇੱਕ ਸਟੂਡੈਂਟ ਜਾਂਦੀ ਹੈ ਜਦੋਂ ਵਾਸ਼ਰੂਮ, ਉਸ ਦੀ ਨਜ਼ਰ ਅਚਾਨਕ ਉਸ ਮੋਬਾਈਲ ਫੋਨ ਤੇ ਪੈਂਦੀ ਹੈ, ਕੈਮਰੇ ਤੇ ਪੈਂਦੀ ਹੈ ਤੇ ਉਸ ਤੋਂ ਬਾਅਦ ਉਹ ਸ਼ੋਰ ਮਚਾਉਂਦੀ ਹੈ ਤੇ ਬਗਲ ਵਾਲਾ ਜੋ ਬਾਥਰੂਮ ਹੁੰਦਾ ਹੈ, ਉਸ ਨੂੰ ਲੌਕ ਕਰ ਦਿੰਦੀ ਹੈ, ਜਿਸ ਦੇ ਵਿੱਚ ਉਹ ਮੁੰਡਾ ਖੁਦ ਲੁਕਿਆ ਹੋਇਆ ਸੀ। ਵੈਂਟੀਲੇਟਰ ਬਾਥਰੂਮ ਦੇ ਵਿੱਚ ਉਹ ਥਾਂ ਹੁੰਦੀ ਹੈ, ਦੱਸਦੇ, ਜਿੱਥੇ ਐਗਜ਼ੌਸਟ ਵੀ ਲੱਗਿਆ ਹੁੰਦਾ ਹੈ ਤੇ ਹਵਾ ਆਉਣ ਜਾਣ ਨੂੰ ਰਾਹ ਹੁੰਦਾ ਹੈ। ਸੋ ਉੱਥੇ ਹੀ ਉਹ ਜੋ ਕੈਮਰਾ ਮੁੰਡੇ ਵੱਲੋਂ ਰੱਖਿਆ ਗਿਆ ਸੀ ਤੇ ਉਹ ਆਪ ਵੀ ਕੋਲ ਦੇ ਬਾਥਰੂਮ ਦੇ ਵਿੱਚ ਹੀ ਲੁਕਿਆ ਹੋਇਆ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਕਾਲਜ ਪ੍ਰਬੰਧਨ ਤੇ ਵੀ ਸਵਾਲ ਖੜੇ ਹੋ ਰਹੇ ਨੇ। ਪੁਲਿਸ ਨੇ ਕਿਹਾ ਕਿ ਮਾਮਲਾ ਕਾਲਜ ਪ੍ਰਬੰਧਨ ਦੇ ਖਿਲਾਫ ਵੀ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਜੋ ਲੇਡੀਜ਼ ਬਾਥਰੂਮ ਵਾਲਾ ਕੋਰੀਡੋਰ ਹੈ, ਉੱਥੇ ਜੋ ਸੀਸੀਟੀਵੀ ਲੱਗੇ ਹੋਏ ਨੇ, ਉਹ ਕੰਮ ਨਹੀਂ ਕਰ ਰਹੇ, ਨਾ ਹੀ ਕੋਈ ਮਹਿਲਾ ਸਟਾਫ ਯਾਨੀ ਕਿ ਔਰਤ ਸਟਾਫ ਉੱਥੇ ਤਾਇਨਾਤ ਹੈ। ਔਰ ਕਿਉਂਕਿ ਇਸੀ ਦਾ ਫਾਇਦਾ ਚੁੱਕ ਕੇ ਸ਼ਾਇਦ ਉਹ ਜੋ ਮੁੰਡਾ ਹੈ, ਉਹ ਜੋ ਸਟੂਡੈਂਟ ਹੈ ਬੀਟੈਕ ਦਾ ਕੁਸ਼ਾਲ ਗੌੜਾ, ਉਹ ਲੇਡੀਜ਼ ਬਾਥਰੂਮ ਦੇ ਵਿੱਚ ਵੜਿਆ, ਉਸਨੇ ਹਿਡਨ ਕੈਮਰਾ ਲਗਾਇਆ, ਉਸਦੇ ਮੋਬਾਈਲ ਫੋਨ ਚੋਂ ਇੱਕ 15 ਮਿੰਟ ਦੀ ਦੱਸੀ ਜਾ ਰਹੀ ਹੈ ਇਤਰਾਜ਼ਯੋਗ ਰਿਕਾਰਡਿੰਗ ਵੀ ਮਿਲੀ ਹੈ। ਇਸ ਨੂੰ ਲੈ ਕੇ ਪੂਰੇ ਕਾਲਜ ਦੇ ਵਿੱਚ ਹੁਣ ਹਾਹਾਕਾਰ ਮਚਿਆ ਹੋਇਆ ਹੈ। ਸਵਾਲਾਂ ਦੇ ਕਟਹਿਰੇ ਦੇ ਵਿੱਚ ਕਾਲਜ ਆ ਗਿਆ। ਸੋ ਦੱਸ ਦਈਏ, ਬੈਂਗਲੁਰੂ ਦਾ ਇੰਜੀਨੀਅਰਿੰਗ ਕਾਲਜ, ਜਿਸ ਦੇ ਲੇਡੀਜ਼ ਟਾਇਲਟ ਦੇ ਵਿੱਚੋਂ ਕੈਮਰਾ ਮਿਲਿਆ, ਹਿਡਨ ਕੈਮਰਾ, ਬੀਟੈਕ ਸਟੂਡੈਂਟ ਕੁਸ਼ਾਲ ਗੌੜਾ ਨੇ ਇਹ ਹਿਡਨ ਕੈਮਰਾ ਲਗਾਇਆ ਸੀ। ਉਮਰ ਉਸਦੀ 21 ਸਾਲ ਦੱਸੀ ਜਾ ਰਹੀ ਹੈ। ਬੀਟੈਕ 7th semester ਦਾ ਉਹ ਸਟੂਡੈਂਟ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਉਸ ਦੇ ਫੋਨ ਚੋਂ 15 ਮਿੰਟ ਦਾ ਵੀਡੀਓ ਵੀ ਮਿਲਿਆ ਹੈ। ਦੱਸ ਦਈਏ ਕਿ ਪੁਲਿਸ ਦੇ ਮੁਤਾਬਕ ਇੱਕ ਕੁੜੀ ਨੇ ਫੋਨ ਦੇਖਿਆ, ਜਲਦੀ ਉਹ ਬਾਹਰ ਨਿਕਲੀ ਤੇ ਕੋਲ ਹੀ ਜੋ ਟਾਇਲਟ ਸੀ, ਜਿਸ ਦੇ ਵਿੱਚ ਉਹ ਸਟੂਡੈਂਟ ਛੁਪਿਆ ਹੋਇਆ ਸੀ, ਲੁਕਿਆ ਹੋਇਆ ਸੀ, ਉਸ ਨੂੰ ਲੌਕ ਕਰ ਦਿੱਤਾ, ਜਿਸ ਤੋਂ ਬਾਅਦ ਸ਼ੋਰ ਮਚਾਇਆ। ਜੋ ਸਟਾਫ ਸੀ ਕਾਲਜ ਦਾ ਤੇ ਬਾਕੀ ਜੋ ਲੋਕ ਸੀਗੇ, ਉਹ ਆਏ। ਇਸ ਤੋਂ ਇਲਾਵਾ ਜੋ ਮੁਲਜ਼ਮ ਮੁੰਡਾ ਹੈ, ਉਸ ਨੂੰ ਖਿੱਚ ਕੇ ਪ੍ਰਿੰਸੀਪਲ ਦੇ ਚੈਂਬਰ ਦੇ ਵਿੱਚ ਬੰਦ ਕਰ ਦਿੱਤਾ ਗਿਆ। ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। 21 ਸਾਲ ਦਾ ਮੁੰਡਾ ਹੈ, ਚਿੱਕ ਗੋਲਾਰਾ ਹਾਟੀ ਮਗਦੀ ਰੋਡ ਦਾ ਰਹਿਣ ਵਾਲਾ ਹੈ। ਕੰਪਿਊਟਰ ਸਾਇੰਸ ਦੇ 7th semester ਦਾ ਸਟੂਡੈਂਟ ਹੈ। ਉਸ ਦੇ ਫੋਨ ਚੋਂ 15 ਮਿੰਟ ਦੀ ਰਿਕਾਰਡਿੰਗ ਵੀ ਮਿਲੀ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਕਾਲਜ ਮੈਨੇਜਮੈਂਟ ਵੀ ਇਸ ਦੇ ਲਈ ਜ਼ਿੰਮੇਵਾਰ ਹੈ, ਕਿਉਂਕਿ ਸੀਸੀਟੀਵੀ ਲੇਡੀਜ਼ ਬਾਥਰੂਮ ਦਾ ਜੋ ਕੋਰੀਡੋਰ ਹੈ, ਉੱਥੇ ਸੀਸੀਟੀਵੀ ਕੰਮ ਨਹੀਂ ਕਰ ਰਹੇ, ਸਿਰਫ ਲੱਗੇ ਹੋਏ ਨੇ, ਕੰਮ ਨਹੀਂ ਕਰ ਰਹੇ। ਦੱਸ ਦਈਏ ਕਿ ਕੁੜੀ ਕਰੀਬ 10:45 ਤੇ, ਯਾਨੀ ਕਿ 10:45 ਵਜੇ ਵਾਸ਼ਰੂਮ ਗਈ, ਉਦੋਂ ਉਸਨੇ ਉਹ ਕੈਮਰਾ ਦੇਖਿਆ। ਇਸ ਦਾ ਮਤਲਬ ਕਿ ਉਸ ਤੋਂ ਪਹਿਲਾਂ ਹੀ ਉਹ ਮੁੰਡਾ ਜੋ ਹੈ ਉਸ ਵਾਸ਼ਰੂਮ ਦੇ ਵਿੱਚ ਲੁਕਿਆ ਹੋਇਆ ਸੀ ਤੇ ਉਸਨੇ ਆਪਣਾ ਫੋਨ ਵੀ ਉੱਥੇ ਲੁਕੋਇਆ ਹੋਇਆ ਸੀ। ਦੱਸ ਦਈਏ, ਪੁਲਿਸ ਨੇ ਦੱਸਿਆ ਹੈ ਕਿ ਹੁਣ ਸਟੂਡੈਂਟ ਦੇ ਖਿਲਾਫ ਧਾਰਾ 77, 351 ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਉਸ ਦੇ ਫੋਨ ਦੇ ਪੂਰੇ ਡੇਟਾ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਅਜਿਹਾ ਪਤਾ ਲੱਗ ਸਕੇ ਕਿ ਕੀ ਉਹ ਪਹਿਲਾਂ ਵੀ ਅਜਿਹਾ ਕਰ ਚੁੱਕਿਆ ਹੈ ਤੇ ਕੀ ਉਹ ਇਹ ਵੀਡੀਓਜ਼ ਅੱਗੇ ਕਿਸੇ ਨੂੰ ਸੈਂਡ ਕਰਦਾ ਸੀ, ਉਹਨਾਂ ਤੋਂ ਪੈਸੇ ਲੈਂਦਾ ਸੀ ਜਾਂ ਕਿਸ ਤਰੀਕੇ ਦੇ ਨਾਲ ਆਖਿਰ ਉਸਨੇ ਇਹ ਜੋ ਹਿਡਨ ਕੈਮਰਾ ਹੈ ਉਹ ਕਿਉਂ ਲਗਾਇਆ ਔਰ ਕਿਉਂ ਵੀਡੀਓ ਬਣਾ ਰਿਹਾ ਸੀ। ਦੱਸ ਦਈਏ ਕਿ ਕੋਈ ਪਹਿਲਾ ਮਾਮਲਾ ਨਹੀਂ ਹੈ ਬੈਂਗਲੁਰੂ ਦੇ ਵਿੱਚੋਂ। ਇਸ ਤੋਂ ਪਹਿਲਾਂ ਅਗਸਤ ਵਿੱਚ, ਯਾਨੀ ਕਿ ਪਿਛਲੇ ਮਹੀਨੇ ਹੀ ਇੱਕ ਕਾਫੀ ਸ਼ਾਪ ਦੇ ਬਾਥਰੂਮ ਵਿੱਚੋਂ ਹਿਡਨ ਕੈਮਰਾ ਮਿਲਿਆ ਸੀ। ਸੋ ਕੁਸ਼ਾਲ ਗੌੜਾ, 21 ਸਾਲ ਦਾ ਬੀਟੈਕ 7th semester ਦਾ ਸਟੂਡੈਂਟ, ਜਿਸ ਦੇ ਫੋਨ ਵਿੱਚੋਂ 15 ਮਿੰਟ ਦੀ ਇਤਰਾਜ਼ਯੋਗ ਵੀਡੀਓ ਵੀ ਮਿਲੀ ਹੈ। ਉਸਨੇ ਇਸ ਇੰਜੀਨੀਅਰਿੰਗ ਕਾਲਜ ਦੇ ਲੇਡੀਜ਼ ਵਾਸ਼ਰੂਮ ਦੇ ਵਿੱਚ ਜੋ ਵੈਂਟੀਲੇਟਰ ਵਾਲੀ ਥਾਂ ਹੁੰਦੀ ਹੈ, ਉੱਥੇ ਫੋਨ ਰੱਖ ਦਿੱਤਾ ਸੀ ਕੈਮਰਾ ਔਨ ਕਰਕੇ ਤੇ ਆਪ ਉਸਦੇ ਕੋਲ ਵਾਲੇ ਬਾਥਰੂਮ ਦੇ ਵਿੱਚ ਲੁਕ ਗਿਆ ਸੀ। ਔਰ ਜਦੋਂ ਇੱਕ ਕੁੜੀ ਵਾਸ਼ਰੂਮ ਜਾਂਦੀ ਹੈ, ਉਸਦੀ ਨਜ਼ਰ ਪੈਂਦੀ ਹੈ, ਜਿਸ ਤੋਂ ਬਾਅਦ ਉਹ ਚੁੱਪ ਕੇ ਪਹਿਲਾਂ ਬਗਲ ਵਾਲੇ ਬਾਥਰੂਮ ਨੂੰ ਲੌਕ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਸ਼ੋਰ ਮਚਾ ਕੇ ਉਸ ਨੂੰ ਕੱਢਿਆ ਜਾਂਦਾ ਹੈ। ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਫਿਲਹਾਲ ਉਸ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸਦੇ ਫੋਨ ਚੋਂ ਕੁਝ ਇਤਰਾਜ਼ਯੋਗ ਵੀਡੀਓਜ਼ ਜ਼ਰੂਰ ਮਿਲੇ ਨੇ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਬੈਂਗਲੁਰੂ ਦਾ ਇੱਕ ਇੰਜੀਨੀਅਰਿੰਗ ਕਾਲਜ ਇਸ ਵਕਤ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਇਸ ਇੰਜੀਨੀਅਰਿੰਗ ਕਾਲਜ ਦੇ ਲੇਡੀਜ਼ ਬਾਥਰੂਮ ਦੇ ਵਿੱਚੋਂ ਕੈਮਰਾ ਮਿਲਿਆ ਹੈ, ਜੋ ਕਿ ਇਸੀ ਕਾਲਜ ਦੇ ਵਿੱਚ ਪੜਨ ਵਾਲੇ ਬੀਟੈਕ ਦੇ ਸਮੈਸਟਰ 7 ਦੇ ਇੱਕ ਸਟੂਡੈਂਟ ਵੱਲੋਂ ਲਗਾਇਆ ਗਿਆ ਸੀ। ਹਿਡਨ ਕੈਮਰਾ ਦੱਸਿਆ ਜਾ ਰਿਹਾ ਹੈ ਕਿ ਕੋਲ ਦਾ ਜੋ ਬਾਥਰੂਮ ਸੀ, ਉਸ ਦੇ ਵਿੱਚ ਉਹ ਮੁੰਡਾ ਲੁਕਿਆ ਹੋਇਆ ਸੀ। ਵਿਸ਼ਾਲ ਗੌੜਾ, ਕੁਸ਼ਾਲ ਗੌੜਾ, ਮਾਫੀ ਚਾਹੁੰਦੀ ਹਾਂ, ਉਸ ਦਾ ਨਾਮ ਦੱਸਿਆ ਜਾ ਰਿਹਾ ਹੈ। ਵੈਂਟੀਲੇਟਰ ਵਾਲੀ ਥਾਂ ਤੇ ਉਸਨੇ ਫੋਨ ਰੱਖਿਆ ਹੋਇਆ ਸੀ ਫਲਾਈਟ ਮੋਡ ਤੇ ਕਰਕੇ, ਤਾਂ ਕਿ ਕੋਈ ਕਾਲ ਆਵੇ, ਮੈਸੇਜ ਆਵੇ ਤਾਂ ਪਤਾ ਨਾ ਲੱਗੇ ਔਰ ਲੁਕਿਆ ਹੋਇਆ ਸੀ। ਇੱਕ ਸਟੂਡੈਂਟ ਜਾਂਦੀ ਹੈ ਜਦੋਂ ਵਾਸ਼ਰੂਮ, ਉਸ ਦੀ ਨਜ਼ਰ ਅਚਾਨਕ ਉਸ ਮੋਬਾਈਲ ਫੋਨ ਤੇ ਪੈਂਦੀ ਹੈ, ਕੈਮਰੇ ਤੇ ਪੈਂਦੀ ਹੈ ਤੇ ਉਸ ਤੋਂ ਬਾਅਦ ਉਹ ਸ਼ੋਰ ਮਚਾਉਂਦੀ ਹੈ ਤੇ ਬਗਲ ਵਾਲਾ ਜੋ ਬਾਥਰੂਮ ਹੁੰਦਾ ਹੈ, ਉਸ ਨੂੰ ਲੌਕ ਕਰ ਦਿੰਦੀ ਹੈ, ਜਿਸ ਦੇ ਵਿੱਚ ਉਹ ਮੁੰਡਾ ਖੁਦ ਲੁਕਿਆ ਹੋਇਆ ਸੀ। ਵੈਂਟੀਲੇਟਰ ਬਾਥਰੂਮ ਦੇ ਵਿੱਚ ਉਹ ਥਾਂ ਹੁੰਦੀ ਹੈ, ਦੱਸਦੇ, ਜਿੱਥੇ ਐਗਜ਼ੌਸਟ ਵੀ ਲੱਗਿਆ ਹੁੰਦਾ ਹੈ ਤੇ ਹਵਾ ਆਉਣ ਜਾਣ ਨੂੰ ਰਾਹ ਹੁੰਦਾ ਹੈ। ਸੋ ਉੱਥੇ ਹੀ ਉਹ ਜੋ ਕੈਮਰਾ ਮੁੰਡੇ ਵੱਲੋਂ ਰੱਖਿਆ ਗਿਆ ਸੀ ਤੇ ਉਹ ਆਪ ਵੀ ਕੋਲ ਦੇ ਬਾਥਰੂਮ ਦੇ ਵਿੱਚ ਹੀ ਲੁਕਿਆ ਹੋਇਆ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਕਾਲਜ ਪ੍ਰਬੰਧਨ ਤੇ ਵੀ ਸਵਾਲ ਖੜੇ ਹੋ ਰਹੇ ਨੇ। ਪੁਲਿਸ ਨੇ ਕਿਹਾ ਕਿ ਮਾਮਲਾ ਕਾਲਜ ਪ੍ਰਬੰਧਨ ਦੇ ਖਿਲਾਫ ਵੀ ਦਰਜ ਹੋਣਾ ਚਾਹੀਦਾ ਹੈ, ਕਿਉਂਕਿ ਜੋ ਲੇਡੀਜ਼ ਬਾਥਰੂਮ ਵਾਲਾ ਕੋਰੀਡੋਰ ਹੈ, ਉੱਥੇ ਜੋ ਸੀਸੀਟੀਵੀ ਲੱਗੇ ਹੋਏ ਨੇ, ਉਹ ਕੰਮ ਨਹੀਂ ਕਰ ਰਹੇ, ਨਾ ਹੀ ਕੋਈ ਮਹਿਲਾ ਸਟਾਫ ਯਾਨੀ ਕਿ ਔਰਤ ਸਟਾਫ ਉੱਥੇ ਤਾਇਨਾਤ ਹੈ। ਔਰ ਕਿਉਂਕਿ ਇਸੀ ਦਾ ਫਾਇਦਾ ਚੁੱਕ ਕੇ ਸ਼ਾਇਦ ਉਹ ਜੋ ਮੁੰਡਾ ਹੈ, ਉਹ ਜੋ ਸਟੂਡੈਂਟ ਹੈ ਬੀਟੈਕ ਦਾ ਕੁਸ਼ਾਲ ਗੌੜਾ, ਉਹ ਲੇਡੀਜ਼ ਬਾਥਰੂਮ ਦੇ ਵਿੱਚ ਵੜਿਆ, ਉਸਨੇ ਹਿਡਨ ਕੈਮਰਾ ਲਗਾਇਆ, ਉਸਦੇ ਮੋਬਾਈਲ ਫੋਨ ਚੋਂ ਇੱਕ 15 ਮਿੰਟ ਦੀ ਦੱਸੀ ਜਾ ਰਹੀ ਹੈ ਇਤਰਾਜ਼ਯੋਗ ਰਿਕਾਰਡਿੰਗ ਵੀ ਮਿਲੀ ਹੈ। ਇਸ ਨੂੰ ਲੈ ਕੇ ਪੂਰੇ ਕਾਲਜ ਦੇ ਵਿੱਚ ਹੁਣ ਹਾਹਾਕਾਰ ਮਚਿਆ ਹੋਇਆ ਹੈ। ਸਵਾਲਾਂ ਦੇ ਕਟਹਿਰੇ ਦੇ ਵਿੱਚ ਕਾਲਜ ਆ ਗਿਆ। ਸੋ ਦੱਸ ਦਈਏ, ਬੈਂਗਲੁਰੂ ਦਾ ਇੰਜੀਨੀਅਰਿੰਗ ਕਾਲਜ, ਜਿਸ ਦੇ ਲੇਡੀਜ਼ ਟਾਇਲਟ ਦੇ ਵਿੱਚੋਂ ਕੈਮਰਾ ਮਿਲਿਆ ਹੈ, ਹਿਡਨ ਕੈਮਰਾ। ਬੀਟੈਕ ਸਟੂਡੈਂਟ ਕੁਸ਼ਾਲ ਗੌੜਾ ਨੇ ਇਹ ਹਿਡਨ ਕੈਮਰਾ ਲਗਾਇਆ ਸੀ। ਉਮਰ ਉਸਦੀ 21 ਸਾਲ ਦੱਸੀ ਜਾ ਰਹੀ ਹੈ। ਬੀਟੈਕ 7th semester ਦਾ ਉਹ ਸਟੂਡੈਂਟ ਸੀ। ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਉਸ ਦੇ ਫੋਨ ਚੋਂ 15 ਮਿੰਟ ਦਾ ਵੀਡੀਓ ਵੀ ਮਿਲਿਆ ਹੈ। ਦੱਸ ਦਈਏ ਕਿ ਪੁਲਿਸ ਦੇ ਮੁਤਾਬਕ ਇੱਕ ਕੁੜੀ ਨੇ ਫੋਨ ਦੇਖਿਆ, ਜਲਦੀ ਉਹ ਬਾਹਰ ਨਿਕਲੀ ਤੇ ਕੋਲ ਹੀ ਜੋ ਟਾਇਲਟ ਸੀ, ਜਿਸ ਦੇ ਵਿੱਚ ਉਹ ਸਟੂਡੈਂਟ ਛੁਪਿਆ ਹੋਇਆ ਸੀ, ਲੁਕਿਆ ਹੋਇਆ ਸੀ, ਉਸ ਨੂੰ ਲੌਕ ਕਰ ਦਿੱਤਾ, ਜਿਸ ਤੋਂ ਬਾਅਦ ਸ਼ੋਰ ਮਚਾਇਆ। ਜੋ ਸਟਾਫ ਸੀ ਕਾਲਜ ਦਾ ਤੇ ਬਾਕੀ ਜੋ ਲੋਕ ਸੀਗੇ, ਉਹ ਆਏ। ਇਸ ਤੋਂ ਇਲਾਵਾ ਜੋ ਮੁਲਜ਼ਮ ਮੁੰਡਾ ਹੈ, ਉਸ ਨੂੰ ਖਿੱਚ ਕੇ ਪ੍ਰਿੰਸੀਪਲ ਦੇ ਚੈਂਬਰ ਦੇ ਵਿੱਚ ਬੰਦ ਕਰ ਦਿੱਤਾ ਗਿਆ। ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। 21 ਸਾਲ ਦਾ।